ਹਰ ਕਿਸਾਨ ਜਥੇਬੰਦੀਆਂ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਸਾਡੇ ਵੱਲੋਂ ਟਰੈਕਟਰਾਂ ਤੇ ਲੱਗਣ ਵਾਲੇ ਸਟੀਲ ਦੇ ਝੰਡੇ ਤਿਆਰ ਕੀਤੇ ਗਏ ਹਨ। ਜੇ ਕਿਸੇ ਵੀ ਕਿਸਾਨ ਆਗੂ, ਮੈਂਬਰ ਜਾਂ ਕਿਸੇ ਵੀ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਵੱਲੋਂ ਇਹ ਝੰਡੇ ਬਣਵਾਉਣੇ ਹੋਣ ਤਾਂ ਸਾਡੇ ਨਾਲ ਸੰਪਰਕ ਕਰਨ। ਬਲਜੀਤ ਇੰਟਰਪ੍ਰਾਈਜ਼, ਨਜ਼ਦੀਕ ਪਿੰਡ ਘਰਿਆਲਾ, ਪਿੰਡ ਠੱਠਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਮੋਬਾਈਲ ਨੰਬਰ ਸਤਾਨਵੇਂ ਅਠਾਰਾਂ ਉਨਾਸੀ ਪੰਜ ਪਝੱਤਰ। ਤੁਸੀਂ ਇਹ ਝੰਡਾ ਸਾਢੇ ਤਿੰਨ ਫੁੱਟ ਉੱਚਾ, ਲੰਮਾ ਅਤੇ ਇੱਕ ਫੁੱਟ ਚੌੜਾ ਲੈ ਸਕਦੇ ਹੋ। ਹਰ ਕਿਸਾਨ ਜਥੇਬੰਦੀਆਂ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਸਾਡੇ ਵੱਲੋਂ ਟਰੈਕਟਰਾਂ ਤੇ ਲੱਗਣ ਵਾਲੇ ਸਟੀਲ ਦੇ ਝੰਡੇ ਤਿਆਰ ਕੀਤੇ ਗਏ ਹਨ। ਜੇ ਕਿਸੇ ਵੀ ਕਿਸਾਨ ਆਗੂ, ਮੈਂਬਰ ਜਾਂ ਕਿਸੇ ਵੀ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਵੱਲੋਂ ਇਹ ਝੰਡੇ ਬਣਵਾਉਣੇ ਹੋਣ ਤਾਂ ਸਾਡੇ ਨਾਲ ਸੰਪਰਕ ਕਰਨ। ਬਲਜੀਤ ਇੰਟਰਪ੍ਰਾਈਜ਼, ਨਜ਼ਦੀਕ ਪਿੰਡ ਘਰਿਆਲਾ, ਪਿੰਡ ਠੱਠਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਮੋਬਾਈਲ ਨੰਬਰ ਸਤਾਨਵੇਂ ਅਠਾਰਾਂ ਉਨਾਸੀ ਪੰਜ ਪਝੱਤਰ। ਤੁਸੀਂ ਇਹ ਝੰਡਾ ਸਾਢੇ ਤਿੰਨ ਫੁੱਟ ਉੱਚਾ, ਲੰਮਾ ਅਤੇ ਇੱਕ ਫੁੱਟ ਚੌੜਾ ਲੈ ਸਕਦੇ ਹੋ। ਹਰ ਕਿਸਾਨ ਜਥੇਬੰਦੀਆਂ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਸਾਡੇ ਵੱਲੋਂ ਟਰੈਕਟਰਾਂ ਤੇ ਲੱਗਣ ਵਾਲੇ ਸਟੀਲ ਦੇ ਝੰਡੇ ਤਿਆਰ ਕੀਤੇ ਗਏ ਹਨ। ਜੇ ਕਿਸੇ ਵੀ ਕਿਸਾਨ ਆਗੂ, ਮੈਂਬਰ ਜਾਂ ਕਿਸੇ ਵੀ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਵੱਲੋਂ ਇਹ ਝੰਡੇ ਬਣਵਾਉਣੇ ਹੋਣ ਤਾਂ ਸਾਡੇ ਨਾਲ ਸੰਪਰਕ ਕਰਨ। ਬਲਜੀਤ ਇੰਟਰਪ੍ਰਾਈਜ਼, ਨਜ਼ਦੀਕ ਪਿੰਡ ਘਰਿਆਲਾ, ਪਿੰਡ ਠੱਠਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।